ਨੌਜਵਾਨ ਸਭਾ ਬਾਬਾ ਮੱਖਣਸ਼ਾ ਲੁਬਾਣਾ ਅਤੇ ਕਲਤੂਰਾ ਸਿੱਖਟਲੀ ਗੁਰੂ ਲਾਧੋਰੇ ਦੇਵਸ ਮੌਕੇ 9 ਅਗਸਤ 2025 ਨੂੰ ਸੰਗਤਾਂ ਦੇ ਸਨਮੁਖ ਕਰਨ ਜਾ ਰਹੇ ਹਨ ਕਵੀਸ਼ਰੀ ਸ਼ੰਦ ਵਿੱਚ ਧਾਰਮਿਕ ਟ੍ਰੈਕ ਦੋ ਸ਼ਾਖਾਂ ਦਾ ਪਰਿਵਾਰ ਸੱਚ ਦਾ ਹੋਕਾ ਦੇਣ ਵਾਲੇ ਬਾਬਾ ਮੱਖਣਸ਼ਾ ਲੁਬਾਣਾ ਜੀ ਅਤੇ ਦਿੱਲੀ ਵਿੱਚ ਸੱਚੇ ਸਿੱਖ ਹੋਣ ਦਾ ਸਬੂਤ ਦੇਣ ਵਾਲੇ ਬਾਬਾ ਲੱਖੀਸ਼ਾ ਜੀ ਗੁਣਜਾਰਾ ਦੀ ਯਾਦ ਨੂੰ ਮੁੱਖ ਰੱਖਦੇ ਹਨ ਗੁਰੂ ਲਾਧੋਰੇ ਦੇਵ ਸੁਰਖੜ ਪੁੰਨਿਆ ਦੇ ਪਵਿੱਤਰ ਵਿਹਾੜੇ ਤੇ ਦੋ ਸ਼ਾਖਾਂ ਦਾ ਪਰਿਵਾਰ ਕਵਿਸ਼ਰੀ ਛੰਦ ਆਪ ਸੰਗਤਾਂ ਦੇ ਸਾਹਮਣੇ ਕਰਨ ਜਾ ਰਹੇ ਹਨ ਨੌਜਵਾਨ ਸਭਾ ਬਾਬਾ ਮੱਖਣ ਸ਼ਲਬਾਣਾ ਇਟਲੀ ਅਤੇ ਕਲਤੂਰਾ ਸਿੱਖ ਇਟਲੀ ਜਿਸ ਨੂੰ ਆਪਣੀ ਦਿਲਕਸ਼ ਅੰਦਾਜ਼ ਵਿੱਚ ਗਾਇਆ ਹੈ ਅੰਤਰਰਾਸ਼ਟਰੀ 골ਡ ਮੈਡਲਿਸਟ ਕਵਿਸ਼ਰੀ ਜਥਾ ਸੁਲੱਖਣ ਸਿੰਘ ਰਿਆੜ ਅਤੇ ਸਾਥੀ ਜਸਪਾਲ ਸਿੰਘ ਸੰਧੂ ਅਤੇ ਸਤਨਾਮ ਸਿੰਘ ਪੰਡੋਰੀ ਨੇ ਨੌਜਵਾਨ ਸਭਾ ਵੱਲੋਂ ਪ੍ਰਸ ਨਾਲ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਗਿਆ ਕਿ ਧਾਰਮਿਕ ਗੀਤ ਕਵਿਸ਼ਰੀ ਦੇ ਰੂਪ ਵਿੱਚ ਗੁਰੂ ਲਾਧੋ ਰੇ ਦਿਵਸ ਵਾਲੇ ਦਿਨ 9 ਅਗਸਤ 2025 ਦਿਨ ਸ਼ਨੀਵਾਰ ਨੂੰ ਕਲਚੂਰਾ ਸਿੱਖ ਦੇ YouTube ਚੈਨਲ ਤੇ ਰਿਲੀਜ਼ ਕੀਤਾ ਜਾਵੇਗਾ ਜ਼ਿਕਰਯੋਗ ਹੈ ਕਿ ਨੌਜਵਾਨ ਸਭਾ ਬਾਬਾ ਮੱਖਣਸ਼ਾਲਾ ਬਾਣਾ ਪਿਛਲੇ ਤਕਰੀਬਨ 7 ਸਾਲਾਂ ਤੋਂ ਗੁਰੂ ਲਾਡੋਰੇ ਦਿਵਸ ਇਟਲੀ ਦੇ ਵੱਖ-ਵੱਖ ਗੁਰਦੁਆਰਾ ਸਹਿਬਾਨਾਂ ਵਿਖੇ ਮਨਾ ਰਹੀ ਹੈ ਇਸ ਵਾਰ ਨੌਜਵਾਨ ਸਭਾ ਵੱਲੋਂ ਇਹ ਨਵਾਂ ਤੇ ਵਿਲੱਖਣ ਉਪਰਾਲਾ ਕੀਤਾ ਗਿਆ ਹੈ ਜਿਸ ਵਿੱਚ ਕਲਚੂਰਾ ਸਿੱਖ ਸੰਸਥਾ ਵੱਲੋਂ ਨਾਲ ਭਰਪੂਰ ਸਾਥ ਦਿੱਤਾ ਗਿਆ ਹੈ ਆਪ ਸਭ ਨੇ 9 ਅਗਸਤ ਨੂੰ ਇਸ ਕਵੀ ਸ਼੍ਰੀ ਸ਼ੰਗ ਨੂੰ ਸੁਣਨਾ ਅਤੇ ਅਸੀਸ ਬਖਸ਼ਣੀ